ਜਿਹੜਾ ਕੋਈ ਇਸ਼ੂ ਥੋੜਾ ਬਹੁਤਾ ਆਇਆ ਸੀਗਾ, ਉਹ ਯੂਜ਼ੂਅਲੀ ਕਈ ਵਾਰੀ ਆ ਜਾਂਦਾ ਹੁੰਦਾ। ਜਦੋਂ ਐਡਾ ਵੱਡਾ ਕੰਮ ਆਪਾਂ ਕਰਦੇ ਹਾਂ ਤਾਂ ਆਪਸ ਦੇ ਵਿੱਚ ਕਈ ਵਾਰੀ ਕੁਝ ਮਤਭੇਦ ਆ ਜਾਂਦੇ ਆ, ਉਹ ਸਾਰੇ ਰਿਜ਼ੋਲਵ ਹੋ ਗਏ ਆ ਤੇ ਕੋਈ ਵੀ ਹੁਣ ਦਿੱਕਤ ਨਹੀਂ ਹੈਗੀ ਹੈ। ਹੁਣ ਮੰਡੀ ਬੜੀ ਆਰਾਮ ਨਾਲ ਤੇ ਬੜੀ ਵਧੀਆ ਤਰੀਕੇ ਨਾਲ ਚੱਲੇਗੀ। ਜਿਹੜੇ ਵੀ ਮਤਭੇਦ ਸੀ, ਉਹ ਸਾਰੇ ਰਿਜ਼ੋਲਵ ਹੋ ਗਏ।
ਸਰ, ਜਿਹੜੀ ਐਪਲੀਕੇਸ਼ਨ ਦਿੱਤੀ ਸੀਗੀ, ਉਹ ਇਹਨਾਂ ਨੇ ਮੰਗ ਸੀ।
ਮੈਂ ਉਹੀ ਕਹਿ ਰਿਹਾ ਨਾ, ਜਿਹੜੇ ਵੀ ਮਤਭੇਦ ਸੀਗੇ ਉਹ ਸਾਰੇ ਰਿਜ਼ੋਲਵ ਹੋ ਗਏ ਆ। ਹੁਣ ਕਿਸੇ ਤਰ੍ਹਾਂ ਦਾ ਕੋਈ ਇਸ਼ੂ ਪੈਂਡਿੰਗ ਨਹੀਂ ਹੈਗਾ ਤੇ ਹੁਣ ਮੰਡੀ ਆਪਾਂ ਮੰਡੀ 'ਚ ਚੱਲਦੇ ਹਾਂ, ਨਾਲੇ ਹੁਣ ਆਪਾਂ ਜੇ ਕੋਈ ਬੋਲੀ ਬੁਲੀ ਹੈਗੀ ਉਹ ਵੀ ਦੇਖ ਲਈਏ। ਠੀਕ।
ਪਿਛਲੇ ਦਿਨੀ ਜੋ ਵੇਦਵਾਨ ਜੀ ਦਾ, ਦਵਿੰਦਰ ਵੇਦਵਾਨ ਜੀ ਵੱਲੋਂ ਜੋ ਕੁਝ ਮਿਸਅੰਡਰਸਟੈਂਡਿੰਗ ਹੋਈ ਸੀ, ਉਹ ਅੱਜ ਬੈਠ ਕੇ ਆਪਸ ਵਿੱਚ ਸੋਲਵ ਹੋ ਗਈ ਹੈ। ਤੇ ਮੈਂ ਤਾਂ ਹੁਣ ਇਹੀ ਚਾਹਾਂਗਾ ਕਿ ਜਿਹੜੀ ਮੰਡੀ ਹੈਗੀ ਬੜੀ ਸਮੂਥ ਚੱਲੇ। ਜੇ ਦਵਿੰਦਰ ਜੀ ਨੂੰ ਕਿਤੋਂ ਮੇਰੀ ਲੋੜ ਹੋਵੇ ਤਾਂ ਮੈਂ ਇਹਨਾਂ ਨਾਲ ਖੜਾ। ਇਹੋ ਜਿਹੀ ਤਾਂ ਮੇਰੀ ਡਿਊਟੀ ਬਣਦੀ ਹੈ ਉਹਦੇ ਦਾ ਇੰਚਾਰਜ ਹੋਣ ਦੇ ਨਾਤੇ।
ਯਾਰ ਇਸੇ ਕਰ ਲਿਆ, ਜਿਹੜੇ ਕੋਈ ਮਨ ਮੁਟਾਵ ਸੀ ਉਹ ਦੂਰ ਹੋ ਗਏ ਜੀ।
ਤੇ ਬਾਕੀ ਸਾਰੇ ਖਤਮ।
ਜਿਹੜੇ ਲਾਇਸੈਂਸ ਮੁਅੱਤਲ ਕੀਤੇ ਸੀ ਉਹਨਾਂ ਦੇ?
ਉਹ ਜਿਹੜੇ ਕੀਤੇ ਹੈਗੇ ਜੋ ਸ਼ਾਮ ਤੱਕ ਅਸੀਂ ਇਹਨਾਂ ਨੂੰ ਬਹਾਲ ਕਰਾਂਗੇ।
ਦੇਖੋ, ਇਹ ਕੜੀ ਦਰ ਕੜੀ ਜੁੜੀ ਵੀ ਹੁੰਦੀ ਹੈ ਅੱਗੇ। ਅਸੀਂ ਰਲ ਮਿਲ ਕੇ ਆਪਣੀ ਮੰਡੀ ਚਲਾਵਾਂਗੇ, ਜ਼ਿਮੀਂਦਾਰ ਨੂੰ ਵਿਹਲਾ ਕਰਕੇ ਘਰ ਭੇਜਾਂਗੇ।
ਹੁਣ ਆਪਸ 'ਚ ਕੋਈ ਗੁੱਸਾ ਗਿੱਲਾ ਤਾਂ ਨਹੀਂ ਹੈਗਾ?
ਕੋਈ ਗੁੱਸਾ ਗਿਲਾ ਨਹੀਂ ਹੈ, ਸਾਰੇ ਸਾਡੇ ਭਾਈ ਆ, ਅਸੀਂ ਕਾਰੋਬਾਰ ਕਰ ਰਹੇ ਹਾਂ।
ਤੁਹਾਨੂੰ ਐਸਡੀਐਮ ਸਾਹਿਬ ਨੇ ਦੱਸਿਆ, ਰਾਜਪੁਰਾ ਬਹੁਤ ਵਧੀਆ ਸ਼ਹਿਰ ਹੈ, ਵਧੀਆ ਮੰਡੀ ਹੈ। ਕੋਈ ਮਤਭੇਦ ਸੀ, ਉਹ ਖਤਮ ਹੋ ਗਿਆ ਔਰ ਵਧੀਆ ਮੰਡੀ ਚੱਲੂਗੀ ਔਰ ਰਾਜਪੁਰਾ ਨੰਬਰ 1 ਤੇ ਰਿਹਾ ਤੇ ਨੰਬਰ 1 ਤੇ ਰਹੂਗਾ।